ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅੱਜ ਨਵੀਂ ਵੀਡੀਓ ਲੈ ਕੇ ਆਏ ਹਾਂ। ਹਾਂਜੀ, ਸਭ ਤੋਂ ਪਹਿਲਾਂ ਹੈਗਾ ਸੂਟ ਹੈ ਜਿਹੜਾ hand work ਦਾ ਸੂਟ ਹੈਗਾ। ਬਹੁਤ ਸੋਹਣੀ ਇਹਦੇ ਤੇ ਵਰਕ ਹੋਇਆ ਹੋਇਆ ਤੇ ਕਲਰ ਹੈਗਾ ਜੀ ਪਿਸਤਾ, ਪਿਸਤਾ ਕਲਰ ਦਾ ਸੂਟ ਹੈਗਾ। ਤੇ ਆ ਇਹਦੀ ਬਾਟਮ ਹੈਗੀ ਤੇ ਸਟਾਫ ਆ ਜਿਹੜਾ ਉਹ ਸ਼ਿਮਰ ਦਾ ਜੀ, ਸ਼ਿਮਰ ਦਾ ਸਟਾਫ ਹੈਗਾ। ਤੇ ਆਹ ਵਾਲਾ ਇਹਦਾ ਦੁਪੱਟਾ, ਖੋਲ੍ਹੋ ਦੁਪੱਟਾ। ਇਹ ਇਹਦਾ ਦੁਪੱਟਾ ਲੱਗਿਆ ਹੋਇਆ ਜੀ, ਦੇਖ ਸਕਦੇ ਹੋਗੇ, ਬਹੁਤ ਸੋਹਣਾ ਸੂਟ ਹੈਗਾ। ਤੇ ਅਗਲਾ ਕਲਰ ਦਿਖਾਉਣੇ ਇਹਦੇ ਚ। ਹਾਂਜੀ, ਅਗਲਾ ਕਲਰ ਹੈਗਾ ਆਹ ਵਾਲਾ, ਦੇਖ ਸਕਦੇ ਹੋਗੇ। ਤੇ ਇਹਦੇ ਉੱਪਰ ਬਣਿਆ ਹੋਇਆ ਹੈਗਾ ਜੀ ਮੋਰਨੀਆਂ ਦਾ ਡਿਜ਼ਾਈਨ। ਤੇ ਆ ਸਾਰਾ ਆ ਇਹਦੀਆਂ ਬਾਜੂ ਆਉਣਗੀਆਂ ਜੀ, ਆਹ ਅਗਲੀ ਬਾਜੂ ਹੈਗੀ। ਤੇ ਸਾਰਾ ਫਰੰਟ ਇਹਦਾ ਗੋਟਾ ਪੱਤੀ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ। ਤੇ ਆਹ ਵਾਲੀ ਇਹਦੀ ਬਾਟਮ ਆਊਗੀ, ਬਾਟਮ ਇਹਦੀ ਪਲੇਨ ਰਹੂਗੀ ਜੀ। ਤੇ ਨਾਲ ਸ਼ਿਮਰ ਦਾ ਹੀ ਦੁਪੱਟਾ ਆਊਗਾ ਜੀ, ਨਾਲ ਸ਼ਿਮਰ ਦਾ ਦੁਪੱਟਾ, ਬਹੁਤ ਸੋਹਣੀ ਨਾਲ ਲੈਸ ਲੱਗੀ ਹੋਈ ਹੈਗੀ, ਦੇਖ ਸਕਦੇ ਹੋਗੇ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋਗੇ ਜੀ।
ਰੋਲ ਮਿਲਦਾ ਹੈਗਾ ਰੰਗ ਜੀ ਕਾਟਨ ਦਾ।
ਹਾਂਜੀ, ਅਗਲਾ ਕਲਰ ਹੈਗਾ ਜੀ ਆਹ ਵਾਲਾ, ਦੇਖ ਸਕਦੇ ਹੋ। ਇਹ machine work with hand work ਹੈਗਾ। ਤੇ ਆਹ ਹੈਗੀਆਂ ਜੀ ਇਹਦੀਆਂ ਬਾਜੂ ਬਣੀਆਂ ਹੋਈਆਂ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈਗਾ। ਤੇ ਬਾਟਮ ਇਹਦੀ ਆਹ ਵਾਲੀ ਇਹਦੀ ਬਾਟਮ ਹੈਗੀ ਜੀ, ਆਹ ਬਾਟਮ ਤੇ ਵਰਕ ਆਊਗਾ, ਸ਼ਿਮਰ ਦਾ ਹੀ ਸੂਟ ਹੈ ਇਹ ਵੀ। ਤੇ ਟਾਈ ਡਾਈ ਦੁਪੱਟਾ ਹੈਗਾ ਨਾਲ, ਆਹ ਵਾਲਾ ਇਹਦਾ ਦੁਪੱਟਾ ਆਊਗਾ ਜੀ। ਸਾਰਾ ਦੁਪੱਟਾ ਵਰਕ ਹੋਇਆ ਹੋਇਆ, ਟਾਈ ਡਾਈ ਦੁਪੱਟਾ ਹੈਗਾ। ਅਗਲਾ ਸੂਟ ਦਿਖਾਉਂਦੇ ਆ ਜੀ, ਅਗਲਾ ਕੱਢਿਓ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ ਜੀ। ਸਾਰੇ ਸੂਟ ਸ਼ਿਮਰ ਦੇ ਰਹਿਣਗੇ ਜੀ ਅੱਜ ਵਾਲੇ। ਇਹ ਵੀ ਸ਼ਿਮਰ ਦਾ ਸੂਟ ਹੈਗਾ, ਬਹੁਤ ਸੋਹਣਾ ਇਹਦਾ ਵਰਕ ਹੋਇਆ ਹੋਇਆ ਜੀ। ਇੰਨੇ ਕੁ ਜ਼ਿਆਦਾ ਸੋਹਣੇ ਤਿਆਰ ਹੋਏ ਹੋਏ ਆ ਸੂਟ, ਵਰਕ ਦੀ ਵੀ ਬਹੁਤ ਜ਼ਿਆਦਾ ਫਿਨਿਸ਼ਿੰਗ ਹੈਗੀ, ਤੁਸੀਂ ਦੇਖ ਸਕਦੇ ਹੋਗੇ। Aari work with hand work ਆ। ਤੇ ਆਹ ਵਾਲੀ ਇਹਦੀ ਬਾਟਮ ਆਊਗੀ ਜੀ।
ਤੇ ਆ ਆ ਗਿਆ ਜੀ ਇਹਦਾ ਦੁਪੱਟਾ, ਚਨੂਨ ਦਾ ਦੁਪੱਟਾ ਹੈਗਾ ਇਹਦੇ ਨਾਲ, ਹੈਵੀ ਹੈਗਾ ਸਾਰਾ ਦੁਪੱਟਾ, ਲੈਸ ਨਾਲ ਫਿਸ਼ ਫਿਨਿਸ਼ਿੰਗ ਕੀਤੀ ਹੋਈ ਹੈਗੀ ਤੇ ਬਹੁਤ ਸੋਹਣਾ ਸੂਟ ਆ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਇਹ ਪੀਚ ਕਲਰ ਹੈ ਜੀ। ਅਗਲਾ ਕਲਰ ਹੈਗਾ ਜੀ ਇਹਦੇ 'ਚ। ਬਹੁਤ ਹੈਵੀ ਹੈਵੀ ਸੂਟ ਆ ਤੇ ਪ੍ਰਾਈਜ਼ ਬਹੁਤ ਹੀ ਘੱਟ ਪ੍ਰਾਈਜ਼ 'ਚ ਆ। ਹਾਂਜੀ, ਅਗਲਾ ਸੂਟ ਹੈਗਾ ਜੀ ਆਹ ਵਾਲਾ ਕਲਰ। ਕਲਰ ਥੋੜਾ ਜਿਹਾ ਇਹ ਵੀ ਇਦੂੰ ਥੋੜਾ ਜਿਹਾ ਲਾਈਟ ਹੈਗਾ, ਵੀਡੀਓ 'ਚ ਥੋੜਾ ਜਿਹਾ ਡਾਰਕ ਆ ਰਿਹਾ ਜੀ।
ਕੱਟੋ ਆਨਲਾਈਨ ਆਰੀ ਵਾਤੇ ਜੋ ਵਾਲੇ ਸਾਰੇ ਕੱਟੋ। ਜਿਹੜੇ ਕਸ਼ਮੀਰ ਆਪਣਾ ਕੋਟਨ ਸਿਮਰ ਇੱਧਰ ਡਿਜ਼ਾਈਨ ਚੱਲਦਾ, ਉਹ ਸਾਰੇ ਕੋਟਨ ਸਿਮਰ ਕੋਟਨ ਸਿਮਰ ਉੱਤੇ ਇੱਕ ਸੂਟ ਮਿਲੇਗਾ।
ਆ ਇਹਦਾ ਵਰਕ ਹੋਇਆ ਹੋਇਆ ਹੈਗਾ, hand work ਵੀ ਆਰੀ ਵਰਕ।
ਇਹਦੇ ਫੋਟੋ ਸਾਰੇ ਵਿਹਲੇ ਹੋ।
ਸਾਰੇ ਸੂਟਾਂ ਦੇ ਬਾਟਮਾਂ ਦੇ ਉੱਪਰ ਵੀ ਵਰਕ ਹੈਗਾ।
ਹੱਥ ਬੰਨਣ ਲਾਓ।
ਆ ਹੈਗਾ ਜੀ ਇਹਦੀ ਬਾਟਮ।
ਹਾਂਜੀ, ਆਹ ਲਾਓ ਲਾਓ। ਇਹ ਵੀ ਕੋਟਨ ਸਿਮਰ ਆਪਣਾ ਇੱਕ ਕੁਰਤੀ ਲੱਭ ਗਈ ਮੇਰੇ ਕੋਲ।
ਇਹ ਹੈਗਾ ਜੀ ਇਹਦਾ ਦੁਪੱਟਾ,
ਤੁਸੀਂ ਦੇਤੀ ਕੁਰਤੀ ਦੇ ਦੇਤੀ ਬਾ ਠੀਕ ਹੈ। ਜੇ ਨਹੀਂ ਦਿੱਤੀ ਫਿਰ ਮੈਂ ਤੁਹਾਨੂੰ ਦੇ ਦੇਣਾ, ਮੈਂ ਨਾ ਭਰੋਸਾ ਰੱਖਣਾ ਰੱਖਣਾ ਦੇਤੀ ਕੰਮ ਨਹੀਂ।
ਆ ਦੁਪੱਟੇ ਦਾ ਵਰਕ ਹੋਇਆ ਹੋਇਆ। ਪਿਓਰ ਚਨੂਨ ਦੇ ਦੁਪੱਟੇ ਰਹਿਣਗੇ ਜੀ ਸਾਰੇ ਸੂਟਾਂ ਨਾਲ।
ਚਲੋ ਕੋਈ ਗੱਲ ਨਹੀਂ, ਕੱਟੀ ਦੋਗੇ ਫਿਰ ਤਾਂ ਕੰਮ ਨਿਬੜੂਗਾ।
ਅਗਲਾ ਸੂਟ ਹੈਗਾ ਜੀ,
ਮੇਰੀ ਭੈਣ ਚਾਲੀ ਪੰਤਾਲੀ ਹੈਂਗਰ ਪਹਿਲਾਂ ਆ ਗਿਆ, ਫਿਰ ਲਾਂ ਦਾ ਚੈਨਲ ਦੀ ਕਪਾਲ ਤੱਕ ਹਾਂ ਉਹਦਾ ਕੰਮ ਹੈ।
ਅਗਲਾ ਸੂਟ ਹੈਗਾ ਜੀ ਇਹ ਇਹ ਮੈਚਿੰਗ ਸੂਟ ਹੈਗਾ, hand work ਹੈਗਾ, ਦੇਖ ਸਕਦੇ ਹੋ, ਵਿਦ ਆਰੀ ਵਰਕ ਹੈਗਾ।
ਛੇ ਤੋਂ ਪੱਚੀ ਰੁਪਏ ਜੀ।
ਕੱਢਿਓ ਜੀ ਆਪਣੀ ਬਾਟਮ, ਇਹ ਵਾਲੀ ਇਹਦੀ ਬਾਟਮ।
ਦੇਖੋ ਇੰਸਟਾ ਪੰਜਾਬ ਕਿਸੇ ਕਿੱਥੋਂ ਆਜੂ ਮੇਰੀ ਭੈਣੇ, ਪਰ ਉਹ ਨੰਬਰ ਕੀ ਪਾਇਆ?
ਬਹੁਤ ਸੋਹਣਾ ਸੂਟ ਹੈ।
ਤੇਰਾਂ ਕਿੰਨਾ ਪਾਇਆ? ਇਹ ਤੇਰਾਂ ਕਿੰਨਾ?
ਲਓ ਜੀ, ਚਨੂਨ ਦੁਪੱਟਾ ਜੀ ਇਹਦੇ ਨਾਲ।
ਸਤਾਰਾਂ ਨੱਬੇ। ਹਾਂਜੀ, ਪੰਦਰਾਂ ਸੌ ਰੁਪਏ ਦਾ ਪਊਗਾ ਜੀ ਇਹ ਪਿਓਰ ਕਰੇਪ।
ਅਗਲਾ ਕਲਰ ਹੈਗਾ ਜੀ ਪਿਸਤਾ, ਦੇਖ ਸਕਦੇ ਹੋਗੇ,
ਇੱਕ ਕਿਹੜੀ ਪ੍ਰਿੰਸ ਮੈਚਿੰਗ ਜਿਹੜੀ ਇਹ ਕਿਹੜੀ ਪ੍ਰਿੰਸ ਮੈਚਿੰਗ ਹੈ? ਇਹ ਕਿਹੜੀ ਪ੍ਰਿੰਸ ਗੱਲ ਤਾਂ ਸੁਣੋ, ਰੇਟ ਕੀ ਹੈ?
ਬਹੁਤ ਸੋਹਣਾ ਸੂਟ ਆ।
ਚਾਰ ਸੌ ਪਝੱਤਰ ਰੁਪਏ। ਇੱਕ ਹੀ ਪ੍ਰਿੰਸ ਮੈਚਿੰਗ। ਇਹਨਾਂ ਨੂੰ ਕੋਈ ਮਹਿੰਗਾ ਪਾਉਣਾ ਪੜਤੇ ਲੈ ਲਓ।
ਆ ਇਹਦੀ ਬਾਟਮ ਹੈ ਜੀ।
ਚਾਰ ਸੌ ਪਝੱਤਰ ਰੁਪਏ ਮੈਚਿੰਗ ਇੱਕ ਦੀ,
ਦੁਪੱਟਾ ਖੋਲਿਓ ਜੀ।
ਭਾਵੇਂ ਸਾਢੇ ਪੰਜ ਸੌ ਦਾ ਮਿਲ ਕੋਈ ਟਾਈਮ ਸੀ, ਆਪਾਂ ਪੰਜ ਪੌਣੇ ਛੇ ਸੌ ਮੁੱਲ ਲੈਂਦੇ ਆ।
ਲਓ ਜੀ, ਆ ਇਹਦਾ ਦੁਪੱਟਾ ਹੈਗਾ, ਪਿਓਰ ਚਨੂਨ ਦੇ ਦੁਪੱਟੇ ਰਹਿਣਗੇ ਸੂਟ।
ਚਾਰ ਸੌ ਪਝੱਤਰ ਰੁਪਏ ਮਾਲ ਕਿੰਨਾ ਸੋਹਣਾ।
ਲਓ ਜੀ, ਲਵੈਂਡਰ ਕਲਰ ਦਾ ਸੂਟ ਹੈਗਾ। ਸਾਰੇ ਸੂਟ ਆ ਜਿਹੜੇ ਸ਼ਿਮਰ ਦੇ ਨੇ ਜੀ ਅੱਜ ਵਾਲੇ। ਇਹ ਹੈਗੀ ਹੈ ਜੀ ਬਾਟਮ,
ਆਪਾਂ ਕਾਹਨੂੰ ਕਰਦੇ ਹਾਂ? ਦੋ ਪੈਸੇ ਪ੍ਰਿੰਸ ਮੈਚਿੰਗ ਦੇ ਉਹਨੇ ਨੇ ਮੇਰੇ
ਆਰੀ ਵਰਕ ਦਾ ਦੁਪੱਟਾ ਹੈਗਾ ਨਾਲ ਇਹਦੇ, ਦੁਪੱਟਾ ਵੀ ਬਹੁਤ ਸੋਹਣਾ
ਹਾਂ। ਹਫਤੇ ਦੋ ਦਿਨ ਇੱਥੇ ਆਇਆ ਕਰ ਮੇਰੀ ਭੈਣ, ਸਵੇਰੇ ਨੌ ਆਇਆ ਕਰ, ਦੋ ਵਜੇ ਜਾਇਆ ਕਰ, ਨਾਲ ਮੇਰਾ ਕੰਮ ਕਰਾ ਦਿਆ ਕਰ, ਨਾਲ ਵੀਡੀਓ ਆ ਸਾਰੇ ਵੀਡੀਓ ਕਾਲ ਲਾ ਲੈਣੇ ਮੇਰੇ ਭੈਣ।
ਜੀ। ਅਗਲਾ ਕਲਰ ਆਹ ਵਾਲਾ ਗਾ।
ਹਾਂ ਮੇਰੀ ਭੈਣ, ਉਹ ਵੀ ਵੀਡੀਓ ਕਾਲ ਲਾ ਲੈਣੇ, ਸਾਰੇ ਵੀਡੀਓ ਕਾਲ ਲਾ ਲੈਣੇ।
ਹਾਂਜੀ, ਇਹ ਠੀਕ ਹੈ ਜੀ।
ਆਹ ਨਾਲ ਉਹ ਦਿਖਾਇਓ।
ਚੌਵੀ ਪਚਾਨਵੇਂ ਕੋਈ ਜਾਂ ਛੱਬੀ ਪਚਾਨਵੇਂ ਹੋਊਗਾ। ਦੁਪੱਟਾ ਦੇਖ ਕੇ ਦਿਨ ਚੜਦਾ, ਜਿਹਨੇ ਦੁਪੱਟਾ ਦੇਖ ਲਿਆ, ਦਿਨ ਚੜ ਗਿਆ ਬਸ।
ਆਹ ਵਾਲਾ ਇਹਦਾ ਦੁਪੱਟਾ ਜੀ, ਦੇਖ ਸਕਦੇ ਹੋਗੇ, ਬਹੁਤ ਸੋਹਣਾ ਸੂਟ ਹੈ ਇਹ ਵੀ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ ਜੀ। ਬਹੁਤ ਘੱਟ ਪ੍ਰਾਈਸ ਦੇ ਸੂਟ ਨੇ ਜੀ ਇਹ, ਚਨੂਨ ਦੇ ਦੁਪੱਟੇ ਰਹਿਣਗੇ ਸਾਰਿਆਂ ਨਾਲ। ਅਗਲਾ ਸੂਟ ਉਸ ਤੋਂ ਵੀ ਸੋਹਣਾ ਗਾ ਜੀ। ਲਓ ਜੀ, ਬਹੁਤ ਜ਼ਿਆਦਾ ਸੋਹਣਾ, ਲੰਬਾਈ ਦੀ ਕੋਈ ਦਿੱਕਤ ਨਹੀਂ ਹੈਗੀ ਗੀ।
ਠੀਕ ਹੈ, ਕਰਨਾ ਜਿਹੜਾ ਕੁਆਲਿਟੀ ਦਾ ਮਾਲ ਹੈ, ਇਹਨੂੰ ਇੱਥੇ ਲਾਓ ਜਾਂ ਕਿਤੇ ਮਰਜ਼ੀ ਲਾਓ।
ਆ ਇਹ ਹੈ ਜੀ ਇਹਦੀ ਬਾਟਮ, ਸਿਲਕ ਦੀਆਂ ਬਾਟਮਾਂ ਨੇ ਜੀ ਇਹਨਾਂ ਦੇ ਨਾਲ, ਤੇ ਆ ਜਿਹੜਾ ਸ਼ਿਮਰ ਤੇ ਸੂਟ ਨੇ। ਤੇ ਆਹ ਵਾਲਾ ਆ ਗਿਆ ਜੀ ਇਹਦਾ ਦੁਪੱਟਾ। ਲਓ ਜੀ, ਦੁਪੱਟਾ ਬਹੁਤ ਜ਼ਿਆਦਾ ਸੋਹਣਾ ਹੈਗਾ। ਆਹ ਦੁਪੱਟਾ ਰਹੂਗਾ ਇਹਦੇ ਨਾਲ, ਆਫ ਵਾਈਟ ਸੂਟ ਹੈਗਾ, ਦੁਪੱਟਾ ਰਹੂਗਾ ਜੀ। ਅਗਲਾ ਸੂਟ ਖੋਲਿਓ ਜੀ, ਆਹ ਖੋਲ ਲਓ। ਹਾਂਜੀ, ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ ਜੀ, ਆਪਣਾ ਆਰਡਰ ਤੁਸੀਂ ਦੇ ਸਕਦੇ ਹੋ। ਕਲਰ ਇਹਦੇ ਵਿੱਚ ਇੱਕ ਆ ਆਫ ਵਾਈਟ ਵਿੱਚ ਇੱਕੋ ਹੀ ਕਲਰ ਹੈ ਸੂਟ 'ਚ ਜੀ। ਆਹ ਦੇਖ ਲਓ ਅਗਲਾ, ਇਹ ਵੀ ਬਹੁਤ ਸੋਹਣਾ ਪੀਚ ਕਲਰ ਹੈ ਇਹਦਾ। ਇਹ ਵੀ ਬਹੁਤ ਸੋਹਣਾ ਸੂਟ ਹੈਗਾ ਤੇ ਵਰਕ ਦੇਖ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋਗੇ, ਬਹੁਤ ਸੋਹਣੇ ਸੂਟ ਨੇ ਜੀ। ਤੇ ਆਹ ਇਹਦੀ ਸਿਲਕ ਦੀ ਬਾਟਮ ਹੈਗੀ, ਨਾਲ ਚਨੂਨ ਦੇ ਦੁਪੱਟੇ ਹੈਗੇ। ਲਓ ਜੀ, ਅਗਲਾ ਸੂਟ ਦਿਖਾਉਣੇ ਆ। ਲਓ ਜੀ, ਇਹ ਵੀ ਸ਼ਿਮਰ ਦਾ ਹੀ ਸੂਟ ਹੈ ਜੀ। ਇਹ ਪਲੇਨ ਸਲਵਾਰ ਨਾਲ ਨੇ, ਚਨੂਨ ਦੁਪੱਟੇ ਹੈ ਜੀ। ਹਾਂਜੀ, ਉਮੀਦ ਕਰਦੇ ਹਾਂ ਤੁਹਾਨੂੰ ਸੂਟ ਆ ਜਿਹੜੇ ਉਹ ਪਸੰਦ ਆਏ ਹੋਣਗੇ ਤੇ ਆਪਣੇ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਆਪਣੇ ਆਰਡਰ ਜਿਹੜੇ ਤੁਸੀਂ ਦੇ ਸਕਦੇ ਹੋਗੇ। ਸਤਿ ਸ਼੍ਰੀ ਅਕਾਲ ਜੀ।